ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਜਿਹੜਾ ਅਸੀਂ ਦਿਖਾ ਰਹੇ ਆਂ, ਮੈਂ ਧੁੰਦੇ ਪਿੰਡ ਆਏ ਆਂ ਤੇ ਸਰਪੰਚ ਸਰਦਾਰ ਜਗਤਾਰ ਸਿੰਘ ਹੋਣਾਂ ਦੇ ਨਾਲ। ਆਹ ਜਿੰਨਾ ਤੁਸੀਂ ਰਕਬਾ ਦੇਖ ਰਹੇ ਜੇ, ਉਹ ਪਰੇ ਦਰਿਆ ਵਾ ਤੇ ਆਹ ਸਾਰੀ ਲੋਕਾਂ ਦੀਆਂ ਪੈਲੀਆਂ ਜੇਹੜੀਆਂ ਡੁੱਬੀਆਂ। ਦਿਖਾਉਣ ਦਾ ਮਕਸਦ ਕੀ ਐ ਵੀਰੋ? ਅਸਲ ਗੱਲ ਜੇਹੜੀ ਹੈਗੀ ਆ, ਉਹ ਇਹ ਆ, ਸਰਪੰਚ ਸਾਹਿਬ ਆ ਜਾਓ, ਇੱਥੇ ਲੱਗ ਗਿਆ ਜੀ, ਕੋਈ ਨਹੀਂ। ਉਹ ਗੱਲ ਇਹ ਆ ਕਿ ਐਸ ਟਾਈਮ ਪੰਜਾਬ ਦੇ ਵਿੱਚ 65,000 ਏਕੜ ਜ਼ਮੀਨ ਜੇਹੜੀ ਆ, ਉਹ ਇਹ ਦਰਿਆਵਾਂ ਦੇ ਵਧੇ ਪਾਣੀ, ਜਿਹਨੂੰ ਆਪਾਂ ਹੜ੍ਹ ਕਹਿ ਦਈਏ, ਉਹਦੇ ਨਾਲ ਡੁੱਬ ਚੁੱਕੀ ਆ ਗਈ। ਤੇ ਹੁਣ ਸਵਾਲ ਮੈਂ ਕਰਦਾ ਵਾਂ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਤੇ ਇੱਕ ਉਹਨਾਂ ਦਾ ਜਿਹੜਾ ਗ੍ਰਹਿ ਆ ਵਿਜੇ ਕੁਮਾਰ, ਜਿਹੜਾ ਬੜਾ ਉਹ ਕਹਿੰਦੇ ਪਾਣੀਆਂ ਤੇ ਸਾਡਾ ਹੱਕ ਆ, ਸਾਨੂੰ ਪੰਜਾਬ ਪਾਣੀ ਨਹੀਂ ਦਿੰਦਾ। ਹੁਣ ਲੈ ਲਓ ਪਾਣੀ, ਹੁਣ ਕਿਉਂ ਦੰਦਾਂ ਤੋਂ ਜੀਭ ਨਹੀਂ ਉੱਠਦੀ ਤੁਹਾਡੀ? ਜਦੋਂ ਡੋਬੇ ਉਦੋਂ ਪੰਜਾਬ ਡੁੱਬੇ, ਜਦੋਂ ਹੜ੍ਹਾਂ ਦਾ ਸੰਤਾਪ ਝੱਲੇ ਉਦੋਂ ਪੰਜਾਬ ਝੱਲੇ, ਤੇ ਜਦੋਂ ਸੋਕਾ ਵਾ ਉਦੋਂ ਵੀ ਪਾਣੀ ਤੁਹਾਨੂੰ ਦੇ ਦਈਏ ਤੇ ਫਿਰ ਅਸੀਂ ਕਿੱਥੇ ਜਾਈਏ? ਅੱਜ ਪਾਣੀ ਰਾਜਸਥਾਨ ਕਹਿੰਦਾ ਸਾਨੂੰ ਪਾਣੀ ਨਾ ਛੱਡੋ, ਹਰਿਆਣੇ ਵਾਲੇ ਵੱਧ ਪਾਣੀ ਨਹੀਂ ਲੈ ਰਹੇ, ਇਸ ਕਰਕੇ ਹੜ੍ਹ ਨੇ, ਇਸ ਕਰਕੇ ਸਾਰੇ ਖਤਰੇ ਦੇ ਨਿਸ਼ਾਨਾਂ ਤੋਂ ਉੱਤੇ ਨੇ ਤੇ ਉਹਨਾਂ ਨੇ ਪਾਣੀ ਛੱਡ ਤੇ। ਤੇ ਅੱਜ ਪੰਜਾਬ ਦਾ ਕਿਸਾਨ ਜਿਹੜਾ ਉਹ ਆਪਣੇ ਪਿੰਡੇ ਤੇ ਦਰਦ ਹੰਢਾ ਰਿਹਾ। ਤੇ ਹੁਣ ਐਸ ਟਾਈਮ ਸਰਕਾਰ ਜੇਹੜੀ ਆ ਉਹ ਬੇਵੱਸ ਆ। ਤੇ ਮੈਂ ਹੁਣ ਪੁੱਛਦਾ ਸੈਂਟਰ ਸਰਕਾਰ ਨੂੰ, ਹੁਣ ਕਿੱਥੇ ਦਾਅਵੇ? ਹੁਣ ਦਾਅਵੇ ਕਿਉਂ ਨਹੀਂ ਕਰਦੇ? ਹੁਣ ਆ ਕੇ ਦਾਅਵੇ ਕਰੋ ਤੇ ਲੈ ਲਓ ਪਾਣੀ। ਇਹ ਸਭ ਬੇਇਨਸਾਫੀਆਂ ਵਾ ਪੰਜਾਬ ਦੇ ਨਾਲ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਛੱਡ ਦਿਓ। ਸਾਡੇ ਕੋਲ ਜਦੋਂ ਗਰਮੀਆਂ ਦੇ ਦਿਨ ਹੁੰਦੇ, ਉਦੋਂ ਪਾਣੀ ਵਾਧੂ ਨਹੀਂ ਕਿ ਦੂਜੀਆਂ ਸਟੇਟਾਂ ਨੂੰ ਦਿੱਤੇ ਜਾਵੇ। ਹੁਣ ਰਿਪੇਰੀਅਨ ਕਾਨੂੰਨ ਦੀਆਂ ਜੇਹੜੀਆਂ ਮੀਟਿੰਗਾਂ ਕਰਦੇ, ਉਹ ਆਉਣ ਇੱਥੇ ਤੇ ਵੇਖਣ, ਜੇ ਸੰਤਾਪ ਅਸੀਂ ਝੱਲ ਰਹੇ ਆਂ ਤੇ ਯਾਰ ਫਿਰ ਬੈਨੀਫਿਟ ਲੈਣ ਵੇਲੇ ਅਸੀਂ ਦੂਜਿਆਂ ਨੂੰ ਕਿੱਦਾਂ ਦੇ ਦਈਏ? ਸਾਡਾ ਘਰ ਪੂਰਾ ਹੋਊਗਾ ਤੇ ਫਿਰ ਦੂਜਿਆਂ ਨੂੰ ਦਿਆਂਗੇ। ਹੁਣ ਹੜ੍ਹਾਂ ਦੀ ਮਾਰ ਅਸੀਂ ਝੱਲੀਏ। ਤੇ ਇੱਕ ਮੈਂ ਹੋਰ ਗੱਲ ਕਹਵਾਂ, ਪੰਜਾਬ ਜਿੱਥੇ ਵੀ ਕਿਤੇ ਆਫਤਾਂ ਆਉਂਦੀਆਂ, ਉੱਥੇ ਜਾ ਕੇ ਮਦਦਾਂ ਕਰਦੇ ਨੇ। ਤੇ ਹੁਣ ਜਦੋਂ ਪੰਜਾਬ ਦੀ ਵਾਰੀ ਆਉਂਦੀ ਆ, ਉਦੋਂ ਕੋਈ ਸਟੇਟ, ਕੋਈ ਸੂਬਾ, ਕੋਈ ਸੈਂਟਰ, ਕਿੱਥੇ ਆ ਸੈਂਟਰ, ਕਿੱਥੇ ਆ ਹਰਿਆਣਾ, ਕਿੱਥੇ ਆ ਰਾਜਸਥਾਨ? ਕਿਸੇ ਨੇ ਹਾਅ ਦਾ ਨਾਅਰਾ ਮਾਰਿਆ? ਸੋ ਪੰਜਾਬੀਓ, ਤਕੜੇ ਹੋ ਕੇ ਆਓ, ਮੋਢੇ ਨਾਲ ਮੋਢਾ ਜੋੜ ਕੇ ਜੇਹੜੇ ਪੀੜਤ ਲੋਕ ਨੇ ਉਹਨਾਂ ਦੀ ਸੇਵਾ ਕਰੀਏ। ਤੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਆਂ ਕਿ ਇਹ ਮੁੱਦਾ ਉਠਾਓ ਨੈਸ਼ਨਲ ਲੈਵਲ ਤੇ ਕਿ ਪੰਜਾਬ ਜੇਹੜਾ ਵਾ ਉਹ ਹੜ੍ਹਾਂ ਦੀਆਂ ਮਾਰਾਂ ਝੱਲਦਾ ਤੇ ਸੋਕੇ ਦੀ ਵੀ ਝੱਲਦਾ, ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ